ਆਪ ਦੇਖੋ ਜੀ ਮੈਂ ਪਾਲਿਸੀ ਮੈਟਰਸ ਦੇ ਵਿੱਚ ਜਿਵੇਂ ਸਾਡੇ ਲੈਵਲ ਤੇ ਹੁੰਦਾ ਜਿਹੜੇ ਆਪਰੇਸ਼ਨਲ ਮੈਟਰਸ ਹੈਗੇ ਉਹ ਡਿਸਟ੍ਰਿਕਟ ਅਥਾਰਟिटीज ਡੀਆਈਜੀ ਰੇਂਜ ਡੀਸੀ ਸਾਹਮਣੇ ਹੈਗੇ ਸੋ ਵਾਟ ਏਵਰ ਇਜ਼ ਐਪਰੋਪ੍ਰੀਏਟ ਐਸ ਪਰ ਲਾ ਐਕਸ਼ਨ ਵਿਲ ਬੀ ਟੇਕਨ ਮੇਰਾ ਅੱਜ ਦਾ ਮਕਸਦ ਹੈਗਾ ਪਾਲਿਸੀ ਗਾਈਡਲਾਈਨਸ ਸਟੇਟ ਲੈਵਲ ਤੇ ਪੁਲਿਸ ਨੂੰ ਗੇਅਰ ਅਪ ਕਰਨਾ ਤੇ ਉਹਨਾਂ ਦੀ ਜਿਹੜੀ ਪ੍ਰੀਪੇਅਰਡਨੈਸ ਨੂੰ ਐਸ ਐਸ ਕਰਨਾ ਸਰ ਜਿਸ ਤਰ੍ਹਾਂ ਸਰ ਜਿਸ ਤਰ੍ਹਾਂ ਪਿਛਲੇ ਦਿਨੀ ਚੌਂਕੇ ਦੇ ਬਾਰ ਬੰਬ ਅਟੈਕ ਹੋਏ ਹੈਗੇ ਨੇ ਜੇ ਅਪ 26 ਜਨਵਰੀ ਦੀ ਗੱਲ ਕਰੀਏ ਉਸ ਨੂੰ ਵੇਖਦੇ ਕਿਸ ਤਰ੍ਹਾਂ ਫਿਰ ਸੁਰੱਖਿਆ ਬੰਦੋਬਸਤ ਕਿਤੇ ਪੂਰੇ ਪੰਜਾਬ 'ਚ ਅਸੀਂ ਸਾਰੇ ਪੰਜਾਬ ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਇਨਹਾਂਸ ਕੀਤੀ ਹੈ ਪੁਲਿਸ ਦੀ ਡਿਪਲॉयਮੈਂਟ ਵਧਾਈ ਹੈ ਨਾਈਟ ਪੁਲਿਸਿੰਗ ਦੇ ਵਿੱਚ ਵੀ ਡਿਪਲॉयਮੈਂਟ ਵਧਾਈ ਹੈ ਤੇ ਸਾਡੀ ਜਿਹੜੀ ਇੰਟੈਲੀਜੈਂਸ ਗੈਦਰਿੰਗ ਮਸ਼ੀਨਰੀ ਨੂੰ ਐਕਟਿਵੇਟ ਕੀਤਾ ਗਿਆ ਹੈ ਵੀ ਤਾਂ ਪੋਸਟਾਂ ਬੜੀਆਂ ਖਾਲੀ ਪਈਆਂ ਨੇ ਤੇ ਲੇਕਿਨ ਫੋਰਸ ਦੀ ਘਾਟ ਹੈ ਜ਼ਿਲ੍ਹਾ ਵੱਡਾ ਹੁੰਦਾ ਜਾਂਦਾ ਹੈ ਵੀ ਤੁਹਾਡੀ ਗੱਲ ਠੀਕ ਹੈ ਜੀ ਆ ਸਰਕਾਰ ਨੇ ਜਿਹੜੀ 10000 ਨਵੀਆਂ ਪੋਸਟਾਂ ਦੀ ਕ੍ਰिएशन ਮਨਜ਼ੂਰ ਕੀਤੀ ਹੈ ਤੇ ਐਨੂਅਲ ਰਿਕਰੂਟਮੈਂਟਸ ਹੋ ਰਹੀਆਂ ਤੇ ਛੇਤੀ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਭਟਿੰਡੇ ਨੂੰ ਪ੍ਰਾਇਰੀਟੀ ਤੇ ਵਟੰਡਾ ਇਸ ਅ ਬੀਗ ਡਿਸਟ੍ਰਿਕਟ ਤੇ ਮੈਨਪਾਵਰ ਇਹਨੂੰ ਜ਼ਿਆਦਾ ਚਾਹੀਦੀ ਸਰ ਪੀਕ ਕੋਰਟ ਜਿੱਥੇ ਸੀਐਮ ਸਾਹਿਬ ਨੇ ਆਰਐਸ ਜੀ ਸਕੂਟ ਨੂੰ ਦੇਖ ਕੇ ਪਰ ਉੱਥੇ ਵੀ ਹਜ ਜੋ ਖਲਸਤਾਨ ਜਿਹੇ ਹੈਗੇ ਉਹਦੇ ਐਲੀਮੈਂਟਸ ਦੇ ਨਾਰੇ ਮਿਲੇ ਇਸ ਤਰ੍ਹਾਂ ਦੇ ਐਲੀਮੈਂਟਸ ਨੂੰ ਅਸੀਂ ਮੂੰਹ ਤੋੜ ਜਵਾਬ ਦਾਂਗੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਸਰ ਆਲ ਆਵਰ ਗੱਲ ਕਰੀਏ ਉਹ ਪੰਜਾਬ ਪਹੁੰਚਦੀ ਉਹਦੇ ਲਈ ਕੋਈ ਨਵੀਂ ਪਾਲਿਸੀ ਲੈ ਕੇ ਆ ਰਿਹਾ ਡਿਪਾਰਟਮੈਂਟ ਆਪਣੇ EMPLOYEES ਲਈ ਜਾਂ ਦੇਖੋ ਜੀ ਇੱਕ ਤੇ ਫੋਰਸ ਦੀ ਅਪਗ੍ਰੇਡੇਸ਼ਨ ਲਈ ਮੋਬਿਲਿਟੀ ਲਈ ਅਸੀਂ ਜਵੇਂ ਹਰ ਥਾਣੇ 'ਚ ਨਵੀਂ ਗੱਡੀ ਅਸੀਂ ਦਾਂਗੇ ਸਾਡੇ 140 ਪੁਲਿਸ ਸਟੇਸ਼ਨ ਰਹਿ ਗਏ ਸੀਗੇ ਤੇ ਬਹੁਤ ਛੇਤੀ ਹੀ ਫਰਵਰੀ ਦੇ ਵਿੱਚ ਅਸੀਂ 140 ਨਵੀਆਂ ਗੱਡੀਆਂ ਨਵੇਂ ਥਾਣਿਆਂ ਨੂੰ ਦੇ ਰਹੇ ਹਾਂ ਤੇ ਇਸ ਤੋਂ ਇਲਾਵਾ 450 ਕਰੋੜ ਦਾ ਹਡਕੋ ਤੋਂ ਅਸੀਂ ਲੋਨ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅਪਰੂਵ ਕੀਤਾ ਹੈ ਤੋਂ ਪੁਲਿਸ ਬਿਲਡਿੰਗਸ ਲਈ ਪੁਲਿਸ ਇਨਫਰਾਸਟ੍ਰਕਚਰ ਲਈ ਤੇ ਉਹ ਥਾਣਿਆਂ ਦੀ ਬਿਲਡਿੰਗਸ ਤੇ ਹੋਰ ਦੂਜੀ ਪੁਲਿਸ ਲਾਈਨਸ ਜਿੰਨ੍ਹੇ જિલ્લાਾਂ 'ਚ ਨਹੀਂ ਹੈ ਉਹਨਾਂ ਤੇ ਖਰਚ ਕੀਤਾ ਜਾਊਗਾ ਅਗਲੇ ਬਜਟ ਦੇ ਵਿੱਚ ਇਹ ਅਪਰੂਵ ਹੋ ਗਿਆ ਚ ਹੈ ਡੀਜੀਪੀ ਸਾਹਿਬ ਪੰਜਾਬ ਦੇ 4 ਜ਼ਿਲ੍ਹਿਆਂ ਦੇ ਵਿੱਚ ਇਹ ਚਲਾਨ ਜਿਹੜਾ ਸ਼ੁਰੂ ਕੀਤਾ ਗਿਆ ਹੈ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਸ਼ੁਰੂ ਕੀਤਾ ਜਾ ਸਕਦਾ ਹੈ ਹਾਂਜੀ ਐਜ਼ ਅ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧੀਰੇ ਧੀਰੇ ਅਸੀਂ ਸਾਰੀ ਸਟੇਟ ਦੇ ਵਿੱਚ ਇਹ ਚਲਨ ਕਰਾਂਗੇ ਸਰ ਆਪਾਂ ਡਰੱਗਸ ਦੀ ਆਪਾਂ ਗੱਲ ਕਰੀ ਕਾਫੀ ਚੁਸਨੇ ਫੜੇ ਵੀ ਹੈਗੇ ਨਸ਼ਾ ਤਸਕਰ ਨੂੰ ਫੜੇ ਨਸ਼ਾ ਵੀ ਫੜੇ ਹੈਗਾ ਤੇ ਉਹਦੇ باوجود ਵੀ ਨਸ਼ਾ ਪਿੰਡੀ ਵੀ ਘਾਈ ਰਹੀ ਨਹੀਂ ਇਸ ਤੇ ਕਾਫੀ ਅਗੇਨ ਮੈਂ ਸਹਿਮਤ ਹੈਗਾ ਕਿ ਡਰੱਗਸ ਤੇ ਕਾਫੀ ਕਮ ਹੋਇਆ ਹੈ ਤੇ ਸਾਰਿਆਂ ਨੇ ਕੰਮ ਕੀਤਾ ਹੈ ਤੇ ਹਜੇ ਸਾਨੂੰ ਇਕਜੁੱਟ ਹੋ ਕੇ ਹੋਰ ਕੰਮ ਕਰਨ ਦੀ ਲੋੜ ਹੈ ਕਿ ਲੇਕ ਇਹਨੂੰ ਲੋਕਾਂ ਦੇ ਵਿੱਚ ਇੱਕ ਮੁਹਿੰਮ ਦੇ ਤੌਰ ਤੇ ਲੈ ਕੇ ਜਾ ਕੇ ਕਿ ਜਵੇਂ ਅਵੇਅਰਨੈਸ ਵਧਾਨ ਦੀ ਲੋੜ ਹੈ ਪ੍ਰੀਵੈਂਟਿਵ ਐਕਟੀਵਿਟੀਜ਼ ਕਰਨ ਦੀ ਲੋੜ ਹੈ ਸੋ ਇੱਕ ਮਲਟੀਪਰੌਂਗ ਬਿ ਸਟਰੈਟਜੀ ਜਿਹੜੀ ਸਟੇਟ ਗਵਰਨਮੈਂਟ ਦੀ ਹੈਗੀ ਈਡੀਪ ਐਨਫੋਰਸਮੈਂਟ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਸੋ ਸਾਰੇ ਡਿਪਾਰਟਮੈਂਟਸ ਮਿਲ ਕੇ ਇਸ ਤੇ ਕੰਮ ਕਰਨੀ ਚਾਹੀਦੀ 20 ਬਾਰਡਰ ਏਰੀਆ ਦੇ ਵਿੱਚ ਤਕਰੀਬਨ ਥਾਣਿਆਂ ਤੇ ਜਿਹੜੇ ਹਮਲੇ ਕੀਤੇ ਗਏ ਨੇ ਇਹਨਾਂ ਨੂੰ ਕਿਵੇਂ ਰੁਕਿਆ ਜਾਊਗਾ ਜੀ ਕਿਉਂ ਨਿਸ਼ਾਨਾ ਹੀ ਥਾਣਿਆਂ ਨੂੰ ਚੁੱਕਣ ਅਸੀਂ ਸਾਰੇ ਕੇਸਸ ਟ੍ਰੇਸ ਕਰ ਲਏ ਹੈਗੇ ਤੇ ਜਿਨ੍ਹਾਂ ਨੇ ਇਸ ਨੂੰ ਅੰਜਾਮ ਕੀਤਾ ਹੈ ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਨਾਮਿਨੇਟ ਕਰਕੇ ਐਫ ਆਈ ਆਰ ਅਰਜ ਕਰਕੇ ਅਸੀਂ 100% ਕੇਸਸ ਟ੍ਰੇਸ ਕਰ ਲੇਗੇ